ਹਾਂਜੀ ਦੋਸਤੋ, ਹਰ ਟਾਈਮ ਦਿਲਜੀਤ ਦੋਸਾਂਝ ਦੇ ਨਾਲ ਰਹਿਣ ਵਾਲਾ ਕੰਗ ਕਹਿੰਦਾ ਕਿ ਮੈਂ ਇੱਕ ਟਾਈਮ ਇਦਾਂ ਦਾ ਹੁੰਦਾ ਸੀਗਾ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਜੇ ਕਿਸੇ ਦੀ ਵੀ ਪੱਗ ਬੰਨ੍ਹਦਾ ਹੁੰਦਾ ਸੀਗਾ ਤਾਂ ਮੈਨੂੰ ਸਿਰਫ 200 ਰੁਪਈਏ ਹੀ ਮਿਲਦੇ ਹੁੰਦੇ ਸੀਗੇ। ਤਾਂ ਫਿਰ ਇੱਕ ਟਾਈਮ ਅਜਿਹਾ ਆਇਆ ਕਿ ਮੈਨੂੰ ਫਿਲਮ 1984 ਦੇ ਵਿੱਚ ਸ਼ੂਟ ਕਰਨ ਦੇ ਲਈ ਮੈਨੂੰ ਬੁਲਾਇਆ ਗਿਆ ਤੇ ਮੈਨੂੰ ਇਦਾਂ ਲੱਗਿਆ ਕਿ ਮੇਰੇ ਨਾਲ ਕੋਈ ਮਜ਼ਾਕ ਕਰ ਰਿਹਾ ਜਾਂ ਫਿਰ ਕਹਿ ਲਓ ਕਿ ਚਹੇੜ ਕੀਤਾ ਗਿਆ ਵਾ। ਪਰ ਫਿਰ ਵੀ ਉਹ ਕਹਿੰਦੇ ਸੈੱਟ ਤੇ ਗਿਆ ਤੇ ਜਦੋਂ ਦਿਲਜੀਤ ਦੋਸਾਂਝ ਦੇ ਉਹਨੇ ਪੱਗ ਬੰਨ੍ਹੀ, ਦਿਲਜੀਤ ਦੋਸਾਂਝ ਨੂੰ ਬਹੁਤ ਹੀ ਪਸੰਦ ਆਈ ਤੇ ਦਿਲਜੀਤ ਦੋਸਾਂਝ ਨੇ ਨਾਲ ਹੀ ਕਿਹਾ ਕਿ ਐਦਾਂ ਕਰ ਕਾਕਾ, ਹੁਣ ਤੂੰ ਆਪਣੇ ਕੱਪੜੇ ਵੀ ਮੰਗਾ ਹੀ ਲੈ, ਵੀ ਅੱਜ ਤੋਂ ਬਾਅਦ ਜਿੱਥੇ ਮੈਂ ਜਾਊਂਗਾ, ਜਿੱਥੇ ਮੈਂ ਰਹੂੰਗਾ, ਵੀ ਤੂੰ ਮੇਰੇ ਨਾਲ ਹੀ ਰਹੂੰਗਾ। ਕਹਿੰਦੇ ਦਿਲਜੀਤ ਦੋਸਾਂਝ ਉਸ ਬੰਦੇ ਨੂੰ ਅੱਜ ਇੰਨਾ ਪਿਆਰ ਕਰਦਾ, ਆਪਣੇ ਸੱਗੇ ਭਰਾਵਾਂ ਵਾਂਗੂ ਸਮਝਦਾ ਵਾ, ਵੀ ਬਹੁਤ ਕਦਰ ਕਰਦਾ ਵਾ ਜਿਹੜੇ ਲੋਕ ਪੱਗ ਬੰਨ੍ਹਦੇ, ਜਿਹੜੇ ਆਪਣੇ ਪੰਜਾਬੀ ਸਰਦਾਰ ਭਰਾ ਆ, ਹੈਨਾ। ਸੋ ਬਹੁਤ ਕਹਿੰਦੇ ਪਸੰਦ ਕਰਦਾ ਵਾ ਦਿਲਜੀਤ ਦੋਸਾਂਝ। ਦੇਖੋ ਕਿੰਨੀ ਵੱਡੀ ਗੱਲ ਆ ਕਿ ਮਤਲਬ ਦਿਲਜੀਤ ਦੋਸਾਂਝ ਦਾ ਵੀ ਕਿੱਡਾ ਬੜਾ ਦਿਲ ਆ ਕਿ ਜਿਸ ਬੰਦੇ ਨੂੰ ਸਿਰਫ ਇੱਕ ਪੱਗ ਬੰਨ੍ਹਣ ਦੇ ਲਈ ਬੁਲਾਇਆ ਗਿਆ ਸੀ ਸੈੱਟ ਦੇ ਉੱਪਰ ਤੇ ਹਮੇਸ਼ਾ ਲਈ ਉਹਨੂੰ ਆਪਣੇ ਨਾਲ ਰੱਖ ਲੈਂਦੇ ਆ। ਸੋ ਕਿੱਦਾਂ ਲੱਗੀ ਜੀ ਕੰਗ ਵੀਰ ਜੀ ਦੀ ਇਹ ਕਹਾਣੀ, ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ।